ਮੈਨੂੰ ਪਤਾ ਲੱਗਿਆ ਵੀ ਇਹਦਾ ਕਿਤੇ ਬਾਹਰ ਦਾ ਵੀਜ਼ਾ ਨਹੀਂ ਲੱਗਾ, ਉਹਦੇ ਕਰਕੇ ਇਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਹੂੰ।
ਪਰੇਸ਼ਾਨ ਹੋ ਕੇ ਗੋਲੀ ਮਾਰੀ।
ਹੂੰ।
ਉਹ ਤਾਂ ਠੀਕ ਠਾਕ, ਕੋਈ ਗੱਲ ਨਹੀਂ।
Ludhiana 'ਚ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਨੌਜਵਾਨ ਨੇ ਖੁਦ ਨੂੰ ਇਸ ਲਈ ਗੋਲੀ ਮਾਰ ਲਈ ਕਿਉਂਕਿ ਉਸ ਦਾ ਵੀਜ਼ਾ ਨਹੀਂ ਸੀ ਲੱਗ ਰਿਹਾ। ਨੌਜਵਾਨ ਵਿਦੇਸ਼ ਜਾਣਾ ਚਾਹੁੰਦਾ ਸੀ। ਜਾਣਕਾਰੀ ਲਈ ਦੱਸ ਦਈਏ ਕਿ ਮ੍ਰਿਤਕ ਦਾ ਨਾਂ ਜਸਵੀਰ ਸਿੰਘ ਸੀ ਤੇ ਉਸ ਦੀ ਉਮਰ ਕਰੀਬ 34 ਸਾਲ ਦੀ ਸੀ। ਉਸ ਦੀ ਇੱਕ ਬੇਟੀ ਵੀ ਹੈ। ਜਾਂਚ ਅਧਿਕਾਰੀਆਂ ਦਾ ਇਹ ਕਹਿਣਾ ਆ ਕਿ ਰਾਤ ਦੇ ਕਰੀਬ 2:30 ਵਜੇ ਇੱਕ ਸੂਚਨਾ ਮਿਲਦੀ ਹੈ ਕਿ ਇੱਥੇ ਇੱਕ ਨੌਜਵਾਨ ਨੇ ਖੁਦ ਨੂੰ ਗੋਲੀ ਮਾਰ ਲਈ ਹੈ। ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਦਾ ਕੋਈ ਇੱਕ ਘਰੇਲੂ ਕੇਸ ਹੀ ਹੈ। ਇਹ ਦੱਸਦੇ ਵੈਸੇ ਮੈਨੂੰ ਪਤਾ ਲੱਗਿਆ ਵੀ ਇਹਦਾ ਕਿਤੇ ਬਾਹਰ ਦਾ ਵੀਜ਼ਾ ਨਹੀਂ ਲੱਗਾ, ਉਹਦੇ ਕਰਕੇ ਇਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਹੂੰ। ਅੱਛਾ।
ਕਿਹੜੀ ਜਗ੍ਹਾ ਵੀਜ਼ਾ ਲੱਗਣਾ ਸੀਗਾ?
ਵੀ ਬਾਹਰ ਦੀ ਕਿਤੇ ਕੰਟਰੀ ਦਾ।
ਅੱਛਾ,
ਹਾਂਜੀ ਹਾਂਜੀ
ਕੀ ਵੀਜ਼ਾ ਕੀ ਕੈਂਸਲ ਹੋ ਗਈ ਸਰ?
ਕੀ ਨਾਮ ਉਹਦਾ?
ਹਾਂਜੀ।
ਵੀਜ਼ਾ ਕੈਂਸਲ ਹੋ ਗਿਆ ਸੀਗਾ?
ਹਾਂਜੀ ਹਾਂਜੀ। ਇਹਨੇ ਨਾ ਉਹ ਆ ਕੇ ਨਾ ਵਿੱਚ ਇਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਅੱਛਾ।
ਕੀ ਨਾਮ ਹੈ ਮੁੰਡੇ ਦਾ?
ਨਾਂ ਤੇ ਦਾ ਜਸਵੀਰ ਸਿੰਘ ਆ।
ਹੂੰ।
ਕਿਹੜਾ ਏਰੀਆ?
ਏਰੀਆ ਸਾਡਾ ਬਿਲਗੰਜ ਆ।
ਜੀ।
ਹੂੰ।
ਮਤਲਬ ਜਦੋਂ ਇਹਦਾ ਵੀਜ਼ਾ ਨਹੀਂ ਲੱਗਿਆ, ਮੁੰਡਾ ਇੰਨਾ ਕੁ ਮਤਲਬ ਆਪਣੇ ਆਪ 'ਚ ਪਰੇਸ਼ਾਨ ਹੋ ਗਿਆ ਕਿ ਇਹਨੇ ਆਪਣੇ ਆਪ ਨੂੰ ਗੋਲੀ।
ਪਰੇਸ਼ਾਨ ਹੋ ਕੇ ਗੋਲੀ ਮਾਰੀ।
ਹੂੰ।
ਉਹ ਤਾਂ ਠੀਕ ਠਾਕ, ਕੋਈ ਗੱਲ ਨਹੀਂ, ਤੇ ਬਸ ਇਹ ਕਰਕੇ ਨੇ ਆਪਣੇ ਆਪ ਤੈਸ਼ ਚੱਕ ਕੇ ਤੇ ਗੋਲੀ ਮਾਰ ਲਈ।
ਤੇ ਸਰ, ਲਾਇਸੈਂਸੀ ਅਸਲਾ ਸੀਗਾ ਜਿਹਦੇ ਨਾਲ ਗੋਲੀ ਮਾਰੀ ਹੈ?
ਇਹਦੀ
ਹਾਂਜੀ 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 ਹਾਂਜੀ।
ਘਰ 'ਚ ਹੀ ਮਾਰੀ ਹੈ?
ਘਰੇ ਇੱਕ ਕੱਲ੍ਹ ਰਾਤ ਮੈਨੂੰ 2:30 ਵਜੇ ਮੈਨੂੰ ਰਾਤ ਫੋਨ ਆਇਆ ਜੀ।
ਕਦੋਂ ਦੀ ਘਟਨਾ ਸਰ? ਹੂੰ।
ਹਾਂਜੀ ਹਾਂਜੀ।
ਕੋਈ CCTV ਹੈ ਸਰ?
ਨਹੀਂ, CCTV ਉਹਦੇ ਘਰੇ ਕੈਮਰੇ ਨਹੀਂ ਲੱਗੇ ਵੈਸੇ ਕੁਛ। ਹਾਂਜੀ ਹਾਂਜੀ।
ਤੁਹਾਡੇ ਕੋਲ ਸਰ ਇਤਲਾਹ ਕੀ ਆਈ ਸੀ?
ਰਾਤ 2:30 ਵਜੇ ਆਇਆ ਵੀ ਇੱਕ ਕਿਸੇ ਨੇ ਆਤਮ ਹੱਤਿਆ ਕਰ ਲਈ ਹੈ, ਗੋਲੀ ਮਾਰ ਲਈ ਕਿਸੇ ਨੇ। ਤੇ ਸੁਬਾਹ ਆ ਕੇ ਦੇਖਿਆ ਹੁਣ ਜੀ, ਰਾਤ ਵੀ ਆਇਆ ਮੈਂ 2:30 ਵਜੇ ਆ ਕੇ ਚੈੱਕ ਕੀਤਾ ਜੀ। ਹਾਂਜੀ।